ਬਿਨਾਂ ਕਿਸੇ ਖਾਦ ਅਤੇ ਸਪਰੇਅ ਤੋਂ ਤਿਆਰ ਕੀਤਾ ਘਰ ਦਾ ਬਣਿਆ ਖਾਣਾ।
ਨਹੀਂ, ਅਸਲ 'ਚ ਲੋਕਾਂ ਦੀ ਸਮੱਸਿਆ ਤਾਂ ਆਪਣੇ ਹੈਗੀ ਹੈ, ਹੁੰਦੀ ਹੈ ਮਾੜੀ ਮੋਟੀ, ਥੋੜ੍ਹਾ ਜਿਹਾ ਮਤਲਬ ਵੀ ਆਹ ਕੰਮ ਜਿਹਨੂੰ ਆਪਾਂ ਸਮਝਦੇ ਵੀ ਛੋਟਾ ਕੰਮ, ਅਸਲ 'ਚ ਕੰਮ ਛੋਟਾ ਵੱਡਾ ਨਹੀਂ ਹੈਗਾ, ਬੰਦੇ ਦੇ ਸੋਚ ਵੱਡੀ ਛੋਟੀ ਹੁੰਦੀ ਹੈ। ਕਿਉਂਕਿ ਇੱਕ ਮਿਸ਼ਨ ਦੇ ਤੌਰ ਤੇ ਚੱਲ ਰਹੇ ਹਾਂ। ਮੈਂ ਚਾਹੁੰਦਾ ਵੀ ਜਿਹੜੀ ਖੇਤੀ ਹੈ ਜਾਂ ਪ੍ਰੋਡਕਟ ਖਾਣ ਪੀਣ ਦੇ ਕੇ ਘੱਟੋ ਘੱਟ ਜ਼ਹਿਰ ਮੁਕਤ ਹੋਣੇ ਚਾਹੀਦੇ ਆ। ਇਹ ਮੇਰੀ ਸੋਚ ਹੈ, ਵਿਚਾਰ ਹੈ ਮੇਰੇ।
ਨਹੀਂ ਵੀਰੇ, ਮੈਨੂੰ ਨਾ ਅਸਲ ਦੇ ਵਿੱਚ ਖੇਤੀਬਾੜੀ ਦਾ ਸ਼ੌਕ ਸੀਗਾ ਤੇ ਨਾਲ ਨਾਲ ਮੈਨੂੰ ਇਹ ਸੀਗਾ ਵੀ ਆਪਾਂ ਜੇ ਆਪ ਅੱਛਾ ਖਾ ਰਹੇ ਹਾਂ ਤਾਂ ਕਿਸੇ ਹੋਰ ਨੂੰ ਵੀ ਅੱਛਾ ਖਵਾਈਏ, ਤਾਂ ਉਵੇਂ ਹੀ ਹੈ। ਤੇ ਬਈ ਘਰ ਦੀ ਆਪਣਾ ਖੇਤੀ ਹੈ ਜੀ, ਘਰ ਦਾ ਹੀ ਸਾਰਾ ਕੁਝ ਹੈ, ਤੇ ਤਾਂ ਕਰਕੇ ਮੈਂ ਸੋਚਿਆ ਵੀ ਆਪਾਂ ਨਾਲ ਹੈਲਪ ਕਰਾਉਣੀ ਚਾਹੀਦੀ ਹੈ ਜੀ।
ਆਹ ਕੰਮ ਜਿਹਨੂੰ ਆਪਾਂ ਸਮਝਦੇ ਵੀ ਛੋਟਾ ਕੰਮ, ਅਸਲ 'ਚ ਕੰਮ ਛੋਟਾ ਵੱਡਾ ਨਹੀਂ ਹੈਗਾ, ਬੰਦੇ ਦੇ ਸੋਚ ਵੱਡੀ ਛੋਟੀ ਹੁੰਦੀ ਹੈ। ਸਭ ਤੋਂ ਅਮੀਰੀ ਵੱਡੀ ਜਾਇਦਾਦ ਦੀ ਨਹੀਂ ਗੀ, ਜ਼ਮੀਨਾਂ ਜਾਇਦਾਦ ਨਹੀਂ, ਵਿਚਾਰਾਂ ਦੀ ਹੁੰਦੀ ਹੈ।
ਲੁਧਿਆਣਾ ਸ਼ਹਿਰ ਦੇ ਵਿੱਚ ਪਿਓ ਪੁੱਤ ਦੀ ਯਾਰੀ ਦੇ ਚਰਚੇ ਬੜੇ ਨੇ। ਸੋ ਤੁਹਾਨੂੰ ਦੱਸ ਦਈਏ, ਮੁਕਤਸਰ ਤੋਂ ਲੁਧਿਆਣਾ ਵਿੱਚ ਆਉਂਦੇ ਨੇ ਤਾਂ ਕਚਹਿਰੀ ਦੇ ਬਾਹਰ ਔਰਗੈਨਿਕ ਸਬਜ਼ੀਆਂ ਦਾ ਜਿਹੜਾ ਗੱਲ ਕਰੀਏ ਤਾਂ ਉਹਨਾਂ ਜਿਹੜਾ ਸਟਾਲ ਹੈ ਉਹ ਲਗਾਇਆ ਜਾਂਦਾ ਹੈ, ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ। ਸੋ ਤਸਵੀਰ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ ਬਿਨਾਂ ਕਿਸੇ ਖਾਦ ਅਤੇ ਸਪਰੇਅ ਤੋਂ ਤਿਆਰ ਕੀਤਾ ਘਰ ਦਾ ਬਣਿਆ ਖਾਣਾ, ਸਰੋਂ ਦਾ ਸਾਗ ਅਤੇ ਮੱਕੀ ਦੀ ਰੋਟੀ। ਜੇ ਗੱਲ ਕਰੀਏ ਪੰਜਾਬੀਆਂ ਦੀ ਪਛਾਣ, ਜੇ ਆਪਾਂ ਗੱਲ ਕਰੀਏ ਤਾਂ ਪੰਜਾਬੀ ਦੀ ਜਿਹੜੀ ਖਾਣ ਪੀਣ ਦੀ ਜਿਹੜੀ ਫੇਮਸ, ਪੰਜਾਬ ਦੀ ਪਛਾਣ ਵੀ ਜਿਹੜੀ ਮੱਕੀ ਦੀ ਰੋਟੀ ਜਿਹੜੀ ਸਰਸੋਂ ਦੇ ਸਾਗ ਤੋਂ ਹੁੰਦੀ ਹੈ। ਜੇ ਗੱਲ ਕਰੀਏ ਤੇ ਮੁਕਤਸਰ ਸਾਹਿਬ ਤੋਂ ਲੁਧਿਆਣੇ ਦੇ ਵਿੱਚ ਆਏ ਨੇ ਪਿਓ ਪੁੱਤ। ਜੇ ਬਾਪੂ ਦੀ ਗੱਲ ਕਰੀਏ ਤਾਂ ਬਾਪੂ ਹੁਣੀ ਬਿਜਲੀ ਮਹਿਕਮੇ ਦੇ ਵਿੱਚ ਅਫਸਰ ਰਿਟਾਇਰ ਨੇ ਤੇ ਜਿਹੜਾ ਇਹ ਨੌਜਵਾਨ ਹੈ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਬਾਪੂ ਜੀ ਦਾ ਬੇਟਾ ਹੈ ਤੇ ਇਹ ਦਿੱਲੀ ਦੇ ਵਿੱਚ ਸੌਫਟ ਇੰਜੀਨੀਅਰ ਨੇ, ਪਰ ਨੌਜਵਾਨਾਂ ਨੂੰ ਮੋਟੀਵੇਟ ਕਰਨ ਦੇ ਲਈ ਇੱਥੇ ਆਏ ਨੇ। ਸੋ ਬਾਪੂ ਹੁਣਾਂ ਨਾਲ ਗੱਲਬਾਤ ਕਰਦੇ। ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਮਨ ਦੇ ਵਿੱਚ ਵਿਚਾਰ ਆਇਆ, ਕੀ ਕਹਿਣਾ ਚਾਹੋਗੇ? ਜੇ ਗੱਲ ਕਰੀਏ ਤਾਂ ਪਹਿਲਾਂ ਤਾਂ ਬਿਜਲੀ ਮਹਿਕਮੇ ਤੋਂ ਤੁਸੀਂ ਰਿਟਾਇਰ ਹੋ ਅਫਸਰ, ਦੂਸਰਾ ਤੁਸੀਂ ਸਟਾਲ ਹੈ ਛੋਟਾ ਜਿਹਾ ਲਗਾਇਆ ਤੇ ਜਿਹੜੇ ਨੌਜਵਾਨ ਨੇ ਉਹ ਤਾਂ ਸ਼ਰਮ ਹੀ ਬੜੀ ਕਰਦੇ ਨੇ।
ਸੋ ਅਸਲ 'ਚ ਕਿਰਤ ਕਰਨਾ ਤਾਂ ਇਨਸਾਨ ਦਾ ਫਰਜ਼ ਹੈ ਤੇ ਕਿਰਤ ਕਰਦੇ ਮਤਲਬ ਰਿਟਾਇਰ ਨੌਕਰੀ ਤੋਂ ਬਾਅਦ 3 ਕਿੱਲੇ ਜ਼ਮੀਨ 'ਚ ਖੇਤੀ ਕੀਤੀ ਸੀਗੀ। ਪਹਿਲਾਂ ਝੋਨਾ ਨੇ ਨਾ ਲਾਉਣ ਦਾ ਫੈਸਲਾ ਕੀਤਾ ਵੀ ਝੋਨਾ ਨਹੀਂ ਲਾਉਣਾ ਗਾ, ਹਾਲਾਂਕਿ ਲਾ ਸਕਦੇ ਸੀਗੇ, ਮੋਟਰ ਵੀ ਲੱਗੀ ਸੀ।
ਮੱਕੀ ਬੀਜੀ ਪੱਠਿਆਂ ਵਾਸਤੇ, ਪਰ ਉਹਦਾ ਕੋਈ ਮੁੱਲ ਨਹੀਂ ਪਿਆ ਹੈਗਾ। ਮਤਲਬ ਮੱਕੀ ਲੋਕਾਂ ਨੇ ਬਹੁਤ ਜ਼ਿਆਦਾ ਬੀਜਤੀ, ਉਹ ਮਤਲਬ ਬੀਜ ਦਾ ਮੁੱਲ ਨਹੀਂ ਮੁੜਿਆ ਹੈਗਾ। ਸੋ ਉਸ ਤੋਂ ਬਾਅਦ ਫਿਰ ਸਬਜ਼ੀ ਦੀ ਕਾਸ਼ਤ ਕੀਤੀ, ਯਾਨੀ ਕਿ ਸਬਜ਼ੀ ਬਾਰੇ ਇਹ ਸੀ ਵੀ ਆਪਾਂ ਜਿਹੜੇ ਲੋਕਾਂ ਨੂੰ ਪ੍ਰੋਡਕਟ ਤਿਆਰ ਕਰਕੇ ਦੇਣਾ, ਜਿਹੜਾ ਲੋਕਾਂ ਨੇ ਖਾਣਾ, ਉਹਦੇ 'ਚ ਆਪਾਂ ਖਾਦ ਨਹੀਂ ਵਰਤਣੀ ਗੀ। ਲੋਕ ਨਾਲ ਦੇ ਆਂਢੀ ਗੁਆਂਢੀ ਕਹਿੰਦੇ ਡੀਏਪੀ ਠੋਕਦੇ ਇੱਕ ਗੱਟਾ, ਬੱਲੇ ਬੱਲੇ ਹੋ ਜੂਗੀ, ਜਾਂ ਕਹਿੰਦੇ ਰਾਉਂਡ ਅਪ ਮਾਰਦੇ ਘਾਹ ਉੱਡ ਜੂਗਾ। ਹੱਥੀਂ ਗੋਡੀ ਕੀਤੀ ਹੈ, ਮੂਲੀਆਂ, ਪਾਲਕ, ਸਰ੍ਹੋਂ ਦਾ ਸਾਗ ਹੈ, ਗੰਢੇ ਹੈ, ਇਸ ਤਰ੍ਹਾਂ ਦੇ ਤਿਆਰ ਕੀਤੇ। ਉਹ ਜਦੋਂ ਪ੍ਰੋਡਕਟ ਤਿਆਰ ਕਰਕੇ ਮੰਡੀ 'ਚ ਲੈ ਕੇ ਗਏ। ਉਹਦੀ ਹਾਂ, 3 ਕਿੱਲੇ ਜ਼ਮੀਨ ਦੇ ਵਿੱਚ ਖੇਤੀ ਕੀਤੀ।
ਤੇ ਤੁਹਾਡੀ ਆਪਣੀ ਖੇਤੀ ਹੈ ਸਾਰੀ ਜਿਹੜਾ ਅੱਜ ਜਿਹੜਾ ਤੁਸੀਂ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ ਜਾਂ ਹੋਰ ਵੀ ਤੁਸੀਂ ਕਰ ਰਹੇ ਹੋ, ਆਪਣੀ ਖੇਤੀ ਹੈ ਤੁਹਾਡੀ ਬਿਨਾਂ ਖਾਦ ਤੇ ਬਿਨਾਂ ਸਪਰੇਅ ਤੋਂ?
ਹਾਂਜੀ ਹਾਂਜੀ, ਹਾਂ ਬਿਲਕੁਲ ਖੇਤ, ਹਾਂ, ਉਹਦੇ 'ਚ ਕੋਈ ਖਾਦ ਨਹੀਂ ਵਰਤੀ, ਕੋਈ ਸਪਰੇਅ ਨਹੀਂ ਕੀਤੀ। ਤੇ ਸੋ ਆਪ ਤਿਆਰ ਕਰਕੇ ਯਾਨੀ ਕਿ ਉਸ ਤੋਂ ਬਾਅਦ ਜਦੋਂ ਮੰਡੀ ਦੇ ਵਿੱਚ ਲੈ ਕੇ ਗਏ, ਉਹਦਾ ਮੁੱਲ ਨਹੀਂ ਪਿਆ ਪੂਰਾ। ਸੋ ਮਨ 'ਚ ਆਇਆ ਵੀ ਫਿਰ ਨਿਰਾਸ਼ ਹੋਣ ਦੀ ਬਜਾਏ ਆਪਾਂ ਕਿਉਂ ਨਾ ਇਹਨੂੰ ਪੂਰਾ ਪ੍ਰੋਡਕਟ ਤਿਆਰ ਕਰੀਏ। ਯਾਨੀ ਕਿ ਉਹ ਸਾਗ ਉਬਾਲ ਕੇ ਅਸੀਂ ਮੁਕਤਸਰ ਦੇ ਵਿੱਚ ਸ਼ੁਰੂ ਕੀਤਾ ਸੀਗਾ, ਕਚਹਿਰੀ ਦੇ ਬਾਹਰ ਪਾਸੇ ਅਸੀਂ ਯਾਨੀ ਕਿ ਸੇਲ ਕੀਤਾ, ਚੰਗਾ ਰਿਸਪੌਂਸ ਮਿਲਿਆ, ਗਲੀ ਗੁਆਂਢ 'ਚ ਵੀ ਰਿਸਪੌਂਸ ਮਿਲਿਆ। ਮੈਂ ਮੋਟਰਸਾਈਕਲ 'ਤੇ ਅਸੀਂ ਰੇਹੜਾ ਬਣਾ ਰੱਖਿਆ ਸੀਗਾ। ਬੇਟਾ ਕਹਿੰਦਾ ਨਹੀਂ ਨਹੀਂ, ਮੈਂ ਨਾਲ ਚੱਲੂੰਗਾ, ਕਾਰ 'ਤੇ ਲੈ ਕੇ ਚੱਲਦੇ। ਚਲੋ ਮੈਂ ਕਿਹਾ ਲੁਧਿਆਣੇ ਆਉਣਾ ਸੀ ਕੁਦਰਤੀ, ਅੱਜ ਤਿਆਰ ਕਰਕੇ ਸੁਬਾਹ 4 ਵਜੇ ਇੱਥੇ ਲਿਆ ਕੇ ਸਟਾਲ ਲਾਈ, ਇੱਥੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ।
ਤੇ ਅੱਗੇ ਵੀ ਤੁਸੀਂ ਇੱਥੇ ਲਗਾਓਗੇ ਲੁਧਿਆਣੇ ਦੇ ਵਿੱਚ ਜਾਂ ਅੱਜ ਲਗਾ ਕੇ ਚੱਲ ਜਾਣਾ?
ਮਤਲਬ ਕੇਰਾ ਇੱਕ ਵਾਰੀ ਤਾਂ ਇੱਥੇ ਕੁਦਰਤੀ ਕਿਸੇ ਹੋਰ ਕੰਮ ਲਈ ਆਏ ਸੀਗੇ, ਬ੍ਰਦਰ ਆ ਮੇਰਾ ਪੰਜਾਬ ਪੁਲਿਸ ਦੇ ਵਿੱਚ, ਉਹਨੂੰ ਮਿਲਣ ਵਾਸਤੇ ਆਏ ਸੀਗੇ। ਆਉਂਦੇ ਰਹੀ ਅਸੀਂ ਸਾਰਾ ਲਈਏ ਪ੍ਰੋਗਰਾਮ ਤੇ ਸੇਲ ਦਾ ਪ੍ਰੋਗਰਾਮ ਬਣਾ ਲਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਅਗਲਾ ਚੱਲ ਫਿਊਚਰ ਦਾ ਪ੍ਰੋਗਰਾਮ ਬਣਾਵਾਂਗੇ ਕੀ ਬਣਦਾ, ਪਰ ਉਹ ਚੰਗਾ ਇੱਥੇ ਲੱਗਿਆ ਵੀ।
ਅੱਛਾ ਬਾਪੂ ਜੀ, ਗੱਲ ਕਰੀਏ, ਤੁਸੀਂ ਕਿਹਾ ਬ੍ਰਦਰ ਮੇਰਾ ਪੰਜਾਬ ਪੁਲਿਸ ਦੇ ਵਿੱਚ ਹੈ, ਤੁਸੀਂ ਬਿਜਲੀ ਮਹਿਕਮੇ ਤੋਂ ਰਿਟਾਇਰ ਹੋ ਤੇ ਜਿਹੜਾ ਤੁਹਾਡਾ ਬੇਟਾ ਹੈ ਉਹ ਸੋਫਟ ਇੰਜੀਨੀਅਰ ਹੈ। ਜੇ ਗੱਲ ਕਰੀਏ ਇੰਨੀ ਵਧੀਆ ਪੋਜੀਸ਼ਨ ਹੋਣ ਦੇ ਬਾਵਜੂਦ ਤੇ ਇੰਨੇ ਵਧੀਆ ਲੈਵਲ ਤੇ ਹੋਣ ਦੇ ਬਾਵਜੂਦ ਕਦੀ ਮਨ ਦੇ ਵਿੱਚ ਵਿਚਾਰ ਨਹੀਂ ਆਇਆ ਭਈ ਆਪਾਂ ਫੜੀ ਲਾ ਰਹੇ ਹਾਂ, ਕਿਤੇ ਨਾ ਕਿਤੇ ਲੋਕ ਕੀ ਕਹਿਣਗੇ? ਕਦੀ ਆਇਆ ਮਨ ਦੇ ਵਿੱਚ ਵਿਚਾਰ?
ਨਹੀਂ, ਅਸਲ 'ਚ ਲੋਕਾਂ ਦੀ ਸਮੱਸਿਆ ਤਾਂ ਆਪਣੇ ਹੈਗੀ ਹੈ, ਹੁੰਦੀ ਹੈ ਮਾੜੀ ਮੋਟੀ, ਥੋੜ੍ਹਾ ਜਿਹਾ ਮਤਲਬ ਵੀ ਆਹ ਕੰਮ ਜਿਹਨੂੰ ਆਪਾਂ ਸਮਝਦੇ ਵੀ ਛੋਟਾ ਕੰਮ, ਅਸਲ 'ਚ ਕੰਮ ਛੋਟਾ ਵੱਡਾ ਨਹੀਂ ਹੈਗਾ, ਬੰਦੇ ਦੇ ਸੋਚ ਵੱਡੀ ਛੋਟੀ ਹੁੰਦੀ ਹੈ। ਸਭ ਤੋਂ ਅਮੀਰੀ ਵੱਡੀ ਜਾਇਦਾਦ ਦੀ ਨਹੀਂ ਗੀ, ਜ਼ਮੀਨਾਂ ਜਾਇਦਾਦ ਨਹੀਂ, ਵਿਚਾਰਾਂ ਦੀ ਹੁੰਦੀ ਹੈ।
ਅੱਛਾ ਬਾਪੂ ਜੀ, ਗੱਲ ਕਰੀਏ ਜਿਹੜੇ ਨੌਜਵਾਨ ਪੀੜ੍ਹੀ ਹੈ ਅੱਜ ਕੱਲ੍ਹ ਬਾਜ਼ਾਰ ਜਿਹੜੇ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਉੱਥੇ ਦਿਹਾੜੀ ਟੱਪਾ ਕਰ ਲੈਂਦੇ ਆ, ਪਰ ਪੰਜਾਬ ਦੇ ਵਿੱਚ ਮਿਹਨਤ ਕਰਨੋਂ ਕਤਰਾਉਂਦੇ ਆ।
ਅਸਲ 'ਚ ਮੈਂ ਯਾਨੀ ਕਿ ਇੱਕ ਐਨਜੀਓ ਰਜਿਸਟਰਡ ਹੈ, ਮਜ਼ਦੂਰ ਕਿਸਾਨ ਲੋਕ ਲਹਿਰ, ਉਹ ਪੰਜਾਬ ਲੈਵਲ 'ਤੇ ਅਸੀਂ ਉਹਦੇ 'ਚ ਮਤਲਬ ਇਹ ਮਿਸ਼ਨ ਲੈ ਕੇ ਚੱਲ ਰਹੇ ਹਾਂ ਵੀ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ। ਮੁਕਤਸਰ ਦੇ ਵਿੱਚ ਸਾਰੀ ਐਕਟੀਵਿਟੀ ਅਸੀਂ ਕਾਫੀ ਸਾਡੇ ਮੈਂਬਰ ਹੈਗੇ ਨੇ। ਸੋ ਇਸ ਕਰਕੇ ਵੀ ਇਹ ਕਦੇ ਛੋਟੇ ਵੱਡੇ ਕੰਮ ਵਾਲੀ ਗੱਲ ਮਨ 'ਚ ਨਹੀਂ ਆਏਗੀ, ਕਿਉਂਕਿ ਇੱਕ ਮਿਸ਼ਨ ਦੇ ਤੌਰ 'ਤੇ ਚੱਲ ਰਹੇ ਹਾਂ। ਮੈਂ ਚਾਹੁੰਦਾ ਵੀ ਜਿਹੜੀ ਖੇਤੀ ਹੈ ਜਾਂ ਪ੍ਰੋਡਕਟ ਖਾਣ ਪੀਣ ਦੇ ਕੇ ਘੱਟੋ ਘੱਟ ਜ਼ਹਿਰ ਮੁਕਤ ਹੋਣੇ ਚਾਹੀਦੇ ਆ।
ਬਿਲਕੁਲ।
ਇਹ ਮੇਰੀ ਸੋਚ ਹੈ, ਵਿਚਾਰ ਹੈ ਮੇਰੇ।
ਸੋ ਇਹ ਬਾਪੂ ਜੀ ਹੁਣਾਂ ਨਾਲ ਗੱਲਬਾਤ ਕੀਤੀ ਹੈ। ਸੋ ਤਸਵੀਰ ਹੈ ਫਿਰ ਤੁਹਾਨੂੰ ਦਿਖਾ ਦਿੰਦੇ ਜਿਹੜੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਜਿਹੜਾ ਔਰਗੈਨਿਕ ਰੋਟੀ ਖਾਣ ਦੇ ਲਈ ਪਹੁੰਚੇ ਹੋਏ ਆ। ਸਰ ਸੌਫਟ ਇੰਜੀਨੀਅਰ ਜਿਹੜੇ ਨੌਜਵਾਨ ਉਹ ਜਿਹੜੇ ਰੋਟੀ ਜਿਹੜੀ ਤਿਆਰ ਆ ਉਹ ਕਰ ਰਹੇ ਨੇ। ਸੋ ਗੱਲਬਾਤ ਹੈ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਬਾਪੂ ਜੀ ਹੁਣਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਨੌਜਵਾਨਾਂ ਨੂੰ ਜਿਹੜਾ ਮੋਟੀਵੇਟ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਪੰਜਾਬ ਦੇ ਵਿੱਚ ਮਿਹਨਤ ਕਰਨ ਤੋਂ ਕਤਰਾਉਂਦੇ ਨੇ ਤੇ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਉੱਥੇ ਦਿਹਾੜੀ ਟੱਪਾ ਵੀ ਜਿਹੜਾ ਜ਼ਰੂਰ ਆ ਉਹ ਕਰਦੇ ਨੇ।
ਸੋ ਬਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਸੌਫਟ ਇੰਜੀਨੀਅਰ ਹੋ?
ਹਾਂਜੀ।
ਤੇ ਬਾਪੂ ਜੀ ਨਾਲ ਅੱਜ ਹੱਥ ਵਟਾਉਣ ਆਏ ਹੋ?
ਹਾਂਜੀ ਹਾਂ।
ਤੇ ਮਨ ਦੇ ਵਿੱਚ ਆਇਆ ਨਹੀਂ ਹਾਂ ਵੀ ਮੈਂ ਮਤਲਬ ਵਧੀਆ ਪੋਜੀਸ਼ਨ ਹੋਣ ਦੇ ਬਾਵਜੂਦ ਅੱਜ ਇੱਥੇ ਮਤਲਬ ਕਿ ਫੜੀ ਲਾ ਕੇ ਬੈਠੇ ਆਪਾਂ?
ਨਹੀਂ ਵੀਰੇ, ਮੈਨੂੰ ਨਾ ਅਸਲ ਦੇ ਵਿੱਚ ਖੇਤੀਬਾੜੀ ਦਾ ਸ਼ੌਕ ਸੀਗਾ ਤੇ ਨਾਲ ਨਾਲ ਮੈਨੂੰ ਇਹ ਸੀਗਾ ਵੀ ਆਪਾਂ ਜੇ ਆਪ ਅੱਛਾ ਖਾ ਰਹੇ ਹਾਂ ਤਾਂ ਕਿਸੇ ਹੋਰ ਨੂੰ ਵੀ ਅੱਛਾ ਖਵਾਈਏ, ਤਾਂ ਉਵੇਂ ਹੀ ਹੈ। ਤੇ ਬਈ ਘਰ ਦੀ ਆਪਣਾ ਖੇਤੀ ਹੈ ਜੀ, ਘਰ ਦਾ ਹੀ ਸਾਰਾ ਕੁਝ ਹੈ, ਤੇ ਤਾਂ ਕਰਕੇ ਮੈਂ ਸੋਚਿਆ ਵੀ ਆਪਾਂ ਨਾਲ ਹੈਲਪ ਕਰਾਉਣੀ ਚਾਹੀਦੀ ਹੈ ਜੀ। ਬਸ ਮੈਨੂੰ ਹਾਂਜੀ।
ਜੀ ਜੀ। ਤੇ ਗੱਲ ਕਰੀਏ, ਜਿਹੜੇ ਪੰਜਾਬੀ ਨੌਜਵਾਨ ਵੈਸੇ ਹੀ ਖਾਣ ਪੀਣ ਦੇ ਬੜੇ ਸ਼ੌਕੀਨ ਨੇ, ਤੇ ਤੁਸੀਂ ਅੱਛਾ ਖਾ ਰਹੇ ਹੋ ਤੇ ਅੱਛਾ ਖਵਾ ਰਹੇ ਹੋ।
ਹਾਂਜੀ, ਹਾਂ ਵੀਰੇ। ਅੱਛਾ ਖਵਾ ਰਹੇ ਹਾਂ ਜੀ, ਬਿਲਕੁਲ ਔਰਗੈਨਿਕ ਚੀਜ਼ਾਂ ਨੇ ਜੀ ਆਪਣੇ, ਕਿਉਂਕਿ ਖੇਤ ਆਪਣੇ ਘਰ ਦੇ ਨੇ, ਪਾਣੀ ਮਿੱਠਾ ਲੱਗਿਆ ਹੋਇਆ।
ਔਰਗੈਨਿਕ ਚੀਜ਼ਾਂ ਨੇ ਸਾਰੀਆਂ।
ਤੇ ਜੇ ਤੁਸੀਂ ਮੂਲੀ ਨਾਲ ਜਾਂ ਜੇ ਕ੍ਰਸ਼ ਕਰਕੇ ਉਹਦਾ ਰਸ ਵੀ ਪੀ ਕੇ ਵੇਖ ਲਓ ਤਾਂ ਮਿੱਠਾ ਹੀ ਨਿਕਲੂਗਾ ਜੀ, ਕਿਉਂਕਿ ਆਪਾਂ ਦੂਜਾ ਲਾਇਆ ਨਹੀਂ ਪਾਣੀ।
ਸੋ ਇਹ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਬਾਹਰ ਨੌਜਵਾਨ ਜਾ ਕੇ ਮਿਹਨਤ ਕਰਦੇ ਨੇ, ਉਹ ਤੇ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰਕੇ ਆਪਣਾ ਫਿਊਚਰ ਹੈ ਉਹ ਵਧੀਆ ਕ੍ਰੀਏਟ ਕਰ ਸਕਦੇ ਨੇ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।